ਕਾਲੇ ਨੇ ਫੋਨ ਜਲਦੀ ਨਾਲ ਚਾਰਜਰ ਤੋਂ ਲਾਇਆ ਤੇ ਹਰਲੀਨ ਨੂੰ ਫੋਨ ਮਿਲਾਇਆ। ਰਿੰਗ ਜਾਂਦੀ ਰਹੀ ਪਰ ਹਰਲੀਨ ਨੇ ਫੋਨ ਨਾ ਚੱਕਿਆ। ਕਾਲੇ ਨੇ ਫੋਨ ਕੱਟ ਕੇ ਫਿਰ ਦੂਜੀ ਵਾਰੀ ਲਗਾਇਆ ਤਾਂ ਹਰਲੀਨ ਨੇ ਫੋਨ ਚੱਕਿਆ, ਪਰ ਅੱਗਿਓਂ ਕੋਈ ਜਵਾਬ ਨਾ ਦਿੱਤਾ। ਕਾਲਾ ਹੈਲੋ ਹੈਲੋ ਕਰੀ ਜਾਵੇ। ਫਿਰ ਜਦ ਕੋਈ ਨਾ ਬੋਲਿਆ ਤਾਂ ਉਹ ਫੋਨ ਰੱਖਣ ਹੀ ਲੱਗਾ ਸੀ ਤਾਂ ਹਰਲੀਨ ਬੋਲੀ, ਹਾਂਜੀ ਕਿਵੇਂ ਹੋ? ਕਾਲਾ, ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ, ਬੜੇ ਢਿੱਲੇ ਜਿਹੇ ਬੋਲ ਰਹੇ ਹੋ, ਸਿਹਤ ਤਾਂ ਠੀਕ ਹੈ ਨਾ? ਹਰਲੀਨ, ਨਾ ਤੁਸੀਂ ਕੀ ਲੈਣਾ ਮੇਰੀ ਸਿਹਤ ਤੋਂ, ਤੁਹਾਨੂੰ ਤਾਂ ਮੇਰੀ ਕੋਈ ਫਿਕਰ ਹੀ ਨਹੀਂ ਹੈ। ਕਾਲਾ, ਲੈ ਯਾਰ ਇੱਦਾਂ ਕਿਉਂ ਕਹਿ ਰਹੇ ਹੋ, ਤੁਹਾਡੀ ਨਹੀਂ ਫਿਕਰ ਹੋਊ ਮੈਨੂੰ ਤਾਂ ਫਿਰ ਹੋਰ ਕਿਸ ਦੀ ਹੋਊ? ਹੁਣ ਤੁਸੀਂ ਦੱਸੋ ਮੈਂ ਕੀ ਕਰਤਾ? ਹਰਲੀਨ, ਅੱਛਾ ਜੀ, ਨਾ ਮੈਂ ਪਾਗਲ ਸੀ ਜੋ ਰਾਤੀ ਵਾਰ-ਵਾਰ ਫੋਨ ਕਰਦੀ ਰਹੀ ਤੇ ਜਨਾਬ ਨੂੰ ਤਾਂ ਹੁਣ ਇਹ ਵੀ ਨਹੀਂ ਪਤਾ ਕਿ ਉਹਨਾਂ ਨੇ ਕੀਤਾ ਕੀ ਆ। ਫੋਨ ਦੇਖ ਲਓ ਆਪਣਾ, ਆਪੇ ਪਤਾ ਲੱਗ ਜਾਊ ਕੀ ਕੀਤਾ ਤੁਸੀਂ। ਕਾਲਾ, ਹਾਂਜੀ, ਉਹੀ ਦੇਖ ਕੇ ਤਾਂ ਤੁਹਾਨੂੰ ਜਦੇ ਹੀ ਮੈਂ ਕਾਲ ਕੀਤੀ ਹੈ। ਹਰਲੀਨ, ਤੇ ਫੇਰ ਫੋਨ ਕਿਉਂ ਬੰਦ ਕੀਤਾ ਹੋਇਆ ਆਪਣਾ ਰਾਤ ਦਾ? ਮੈਂ ਪਾਗਲ ਹਾਂ ਜੋ ਤੁਹਾਨੂੰ ਹੁਣ ਤੱਕ ਵੇਟ ਕਰ ਰਹੀ ਸੀ ਤੁਹਾਡੇ ਫੋਨ ਦਾ। ਮੈਂ ਪਤਾ ਕਿੰਨੀ ਪਰੇਸ਼ਾਨ ਹਾਂ ਕੱਲ੍ਹ ਦੀ, ਰਾਤੀ ਤੇਰੀਆਂ ਸੋਚਾਂ ਵਿੱਚ ਤਾਂ ਮੈਨੂੰ ਨੀਂਦ ਵੀ ਨਹੀਂ ਆਈ, ਪਤਾ ਵੀ ਹੈ। ਕਾਲਾ, ਸੌਰੀ ਜੀ, ਸ਼ਾਇਦ ਕੱਲ੍ਹ ਥਕਾਵਟ ਜਿਹੀ ਕਰਕੇ ਨੀਂਦ ਆ ਗਈ ਸੀ। ਕੱਲ੍ਹ ਰਾਤੀ ਜਦ ਭਾਬੀ ਨੇ ਆਪਣਾ ਵਿਆਹ ਦੀ ਤਰੀਕ ਬੰਨ੍ਹ ਦੇਣ ਦੀ ਗੱਲ ਸੁਣਾਈ ਤਾਂ ਮੇਰੇ ਤਾਂ ਖੁਸ਼ੀ ਦੇ ਮਾਰੇ ਉਦੋਂ ਦੇ ਪੈਰ ਹੀ ਨਹੀਂ ਧਰਤੀ ਤੇ ਲੱਗ ਰਹੇ। ਇਸੇ ਖੁਸ਼ੀ 'ਚ ਮੈਂ ਤਾਂ ਫੋਨ ਵੀ ਚਾਰਜਰ ਕਰਨਾ ਭੁੱਲ ਗਿਆ। ਲੈ ਸੋਹਣੇ, ਹੁਣ ਵੀ ਮਾਫ਼ ਕਰ ਦਿਓ, ਅੱਗੇ ਤੋਂ ਅਜਿਹੀ ਗਲਤੀ ਨਹੀਂ ਕਰਦਾ। ਮੈਨੂੰ ਕੀ ਪਤਾ ਸੀ ਮੇਰਾ ਫੋਨ ਵੀ ਬੰਦ ਹੋ ਜਾਣਾ ਤੇ ਤੁਸੀਂ ਇਸ ਕਾਰਨ ਤੁਸੀਂ ਇੰਨਾ ਦੁਖੀ ਹੋ ਜਾਣਾ। ਕੀ ਭਾਬੀ ਨੇ ਤੁਹਾਨੂੰ ਸਭ ਕੁਝ ਦੱਸ ਦਿੱਤਾ? ਮੈਂ ਉਹਨਾਂ ਨੂੰ ਵੀ ਕਿਹਾ ਸੀ ਮੈਂ ਦੱਸਣਾ ਤੁਹਾਨੂੰ। ਮੈਨੂੰ ਪਤਾ ਕਿੰਨਾ ਚਾਅ ਸੀ ਰਾਤੀ ਤੁਹਾਨੂੰ ਇਹ ਦੱਸਣੇ ਦਾ, ਆਪਣਾ ਵਿਆਹ ਦੀ ਤਰੀਕ ਬਾਰੇ। ਤੇ ਤੁਸੀਂ ਵੀ ਸੁਣ ਲਓ, ਅੱਗੇ ਤੋਂ ਮੇਰੇ ਨਾਲ ਇੱਦਾਂ ਨਹੀਂ ਕਰਨਾ। ਮੈਂ ਜਦ ਵੀ ਫੋਨ ਕਰਾਂ ਗੱਲ ਕਰਨੀ ਆ ਮੇਰੇ ਨਾਲ, ਚਾਹੇ ਥੋੜ੍ਹੇ ਹੀ ਕਰੋ। ਪਤਾ ਰਾਤੀ ਮੇਰੇ ਦਿਲ 'ਚ ਕੈਸੇ ਕੈਸੇ ਖਿਆਲ ਆ ਰਹੇ ਸੀ। ਕਾਲਾ, ਚਲੋ ਮਾਫ਼ ਕਰ ਦਿਓ ਜੀ, ਕੰਨ ਫੜਦਾ, ਅੱਗੇ ਤੋਂ ਨਹੀਂ ਇੱਦਾਂ ਹੁੰਦਾ। ਹਰਲੀਨ, ਨਹੀਂ ਜੀ ਪਲੀਜ਼ ਤੁਸੀਂ ਕੰਨ ਨਾ ਫੜੋ, ਤੁਸੀਂ ਆਪਣੀ ਗਲਤੀ ਮੰਨ ਲਈ ਮੇਰੇ ਲਈ ਇੰਨਾ ਹੀ ਬਹੁਤ ਹੈ। ਤੁਹਾਡੇ ਲਈ ਮੇਰੇ ਦਿਲ 'ਚ ਕਿੰਨੀ ਇੱਜ਼ਤ ਆ ਪਤਾ, ਅੱਗੇ ਤੋਂ ਇੱਦਾਂ ਕੰਨ ਫੜ ਕੇ ਮੈਨੂੰ ਸ਼ਰਮਿੰਦਾ ਨਾ ਕਰਿਓ। ਕਾਲਾ, ਠੀਕ ਹੈ ਜੀ। ਹਰਲੀਨ, ਅੱਛਾ ਦੇਖਿਆ ਫਿਰ ਤੁਸੀਂ, ਮੈਂ ਤੁਹਾਡੀ ਪ੍ਰੋਬਲਮ ਵੀ ਸੁਲਝਾ ਦਿੱਤੀ। ਕਾਲਾ, ਕਿਹੜੀ ਪ੍ਰੋਬਲਮ? ਹਰਲੀਨ, ਆਹੀ ਤੁਹਾਨੂੰ ਟੈਸਟ ਦੀ ਤਿਆਰੀ ਕਰਾਉਣ ਵਾਲੀ। ਕਾਲਾ, ਉਹ ਕਿਵੇਂ? ਹਰਲੀਨ, ਕੁਝ ਦਿਨ ਪਹਿਲਾਂ ਜਦ ਮੰਮੀ ਪਾਪਾ ਵਿਆਹ ਦੀ ਤਰੀਕ ਫਾਈਨਲ ਕਰਨ ਦੀ ਗੱਲਬਾਤ ਕਰ ਰਹੇ ਸਨ ਤਾਂ ਮੈਂ ਉਹਨਾਂ ਨਾਲ ਤੇਰੀ ਬੈਂਕ 'ਚ ਕਲਰਕ ਦੀ ਪੋਸਟ ਤੇ ਅਪਲਾਈ ਕਰਨ ਵਾਲੀ ਗੱਲ ਕੀਤੀ ਸੀ ਤੇ ਮੈਂ ਇਹ ਵੀ ਕਿਹਾ ਸੀ ਮੈਂ ਹੀ ਉਸ ਨੂੰ ਤਿਆਰੀ ਕਰਵਾਉਣੀ ਹੈ। ਸੋ ਹੁਣ ਤੁਸੀਂ ਵਿਆਹ ਦੀ ਤਰੀਕ ਇਸ ਹਿਸਾਬ ਨਾਲ ਰੱਖਣਾ ਕਿ ਮੈਂ ਕੁਲਵੀਰ ਦੀ ਵਿਆਹ ਤੋਂ ਬਾਅਦ ਘਰ ਜਾ ਕੇ ਟੈਸਟ ਦੀ ਤਿਆਰੀ ਵੀ ਕਰਵਾ ਸਕਾਂ ਤੇ ਉਹਨਾਂ ਨੂੰ ਵੀ ਥੋੜ੍ਹਾ ਟਾਈਮ ਮਿਲ ਜਾਏ ਵਿਆਹ ਦੀਆਂ ਤਿਆਰੀਆਂ ਕਰਨ ਦਾ। ਕਾਲਾ, ਵਾਹ ਜੀ, ਇੰਨੀ ਦੂਰ ਤੱਕ ਦੀ ਸੋਚਦੇ ਹੋ ਤੁਸੀਂ। ਹਰਲੀਨ, ਕੀ ਕਰੀਏ ਜੀ, ਸੋਚਣਾ ਪੈਂਦਾ। ਕਾਲਾ, ਬੁੱਗੇ ਤੁਸੀਂ ਮੇਰਾ ਇੰਨਾ ਕਰਦੇ ਹੋ, ਮੈਂ ਤੁਹਾਡਾ ਇਹ ਦੇਣ ਕਿਵੇਂ ਦੇਵਾਂਗਾ? ਹਰਲੀਨ, ਕਿਉਂ, ਮੈਂ ਕਿਤੇ ਆਪਣੀ ਇਕੱਲੀ ਲਈ ਕਰ ਰਹੀ ਹਾਂ ਇਹ ਸਭ? ਜੋ ਵੀ ਕੁਝ ਮੈਂ ਕਰ ਰਹੀ ਹਾਂ ਤੁਹਾਡੀ, ਸਾਡੇ ਦੋਨਾਂ ਦੀ ਆਉਣ ਵਾਲੀ ਜ਼ਿੰਦਗੀ ਲਈ ਕਰ ਰਹੀ ਹਾਂ। ਕਾਲਾ, ਅੱਛਾ ਠੀਕ ਹੈ, ਹੁਣ ਮੈਂ ਕੰਮ ਕਰ ਲਾਂ, ਸ਼ਾਮ ਨੂੰ ਗੱਲ ਕਰਦੇ ਹਾਂ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ ਤੇ ਕਹੀ ਚੱਕ ਕੇ ਖੇਤ ਨੂੰ ਚੱਲ ਪਿਆ। ਦੁਪਹਿਰ ਨੂੰ ਕਾਲਾ ਜਦ ਰੋਟੀ ਖਾਣ ਮੋਟਰ ਤੇ ਗਿਆ ਤਾਂ ਦੇਖਿਆ ਹਾਲੇ ਰੋਟੀ ਆਈ ਹੀ ਨਹੀਂ ਸੀ, ਤਾਂ ਉਹ ਮੰਜੇ ਤੇ ਬੈਠ ਕੇ ਰੋਟੀ ਆਉਣ ਦਾ ਇੰਤਜ਼ਾਰ ਕਰਨ ਲੱਗਾ। ਫੋਨ ਚਾਰਜਰ ਤੋਂ ਲਾ ਕੇ ਜਦ ਦੇਖਿਆ ਉਸ ਤੇ ਹਰਨਾਮ ਵੀਰੇ ਦੀ ਮਿਸ ਕਾਲ ਆਈ ਹੋਈ ਸੀ। ਇਸ ਤੋਂ ਪਹਿਲਾਂ ਉਹ ਬੈਕ ਕਾਲ ਕਰਦਾ, ਸਨੀ ਮਣੀ ਉਸ ਨੂੰ ਮੋਟਰ ਵੱਲ ਨੂੰ ਭੱਜੇ ਆਉਂਦੇ ਨਜ਼ਰ ਆਏ। ਕਾਲੇ ਦੇ ਕੁਝ ਬੋਲਣ ਤੋਂ ਹੀ ਪਹਿਲਾਂ ਉਹ ਕਹਿਣ ਲੱਗੇ, ਚਾਚਾ ਜੀ, ਬਾਪੂ ਬੁਲਾ ਰਿਹਾ ਘਰ ਤੇ ਸ਼ਹਿਰ ਵਾਲਾ ਚਾਚਾ ਵੀ ਆਇਆ ਹੋਇਆ। ਉਹ ਫਿਰ ਉੱਠ ਕੇ ਉਹਨਾਂ ਨਾਲ ਚੱਲ ਪਿਆ। ਜਦ ਉਹ ਘਰ ਪਹੁੰਚਿਆ ਤਾਂ ਗੁਰਨਾਮ ਤੇ ਦਰਸ਼ਨ ਤਾਇਆ ਘਰ ਆਏ ਬੈਠੇ ਸੀ। ਤਾਏ ਦੇ ਪੈਰੀਂ ਹੱਥ ਲਾ ਕੇ ਗੁਰਨਾਮ ਵੀਰੇ ਨੂੰ ਮਿਲ ਕੇ ਉਹਨਾਂ ਕੋਲ ਬੈਠ ਗਿਆ। ਕਾਲਾ, ਹਾਂਜੀ ਵੀਰੇ, ਕੰਮ ਸੀ ਕੋਈ? ਹਰਨਾਮ, ਬਸ ਆਹੀ ਤੇਰੇ ਵਿਆਹ ਦੀਆਂ ਗੱਲਾਂ ਕਰ ਰਹੇ ਸੀ, ਕੀ ਕੀ ਕਰਨਾ, ਕਿੱਦਾਂ ਕਰਨਾ, ਆ ਜਾ ਬੈਠ ਇੱਥੇ। ਗੁਰਨਾਮ, ਹਾਂਜੀ ਵੀਰੇ, ਤੇ ਫਿਰ ਕੀ ਸੋਚਿਆ ਤੁਸੀਂ? ਹਰਨਾਮ, ਯਾਰ ਬਸ ਇਹ ਜ਼ਿਆਦਾ ਤਾਂ ਨਹੀਂ ਸੋਚਿਆ ਹਾਲੇ, ਇਹੀ ਕਿ ਘਰ ਪਹਿਲਾਂ ਗੁਰੂ ਮਹਾਰਾਜ ਦੀ ਫੇਰੀ ਪਵਾ ਕੇ ਤੇ ਸ਼ਰੀਕੇ ਬਰਾਦਰੀ 'ਚ ਚਾਹ ਨਾਲ ਪਕੌੜੇ ਤੇ ਰੋਟੀ ਨਾ ਕਰ ਦੇਵਾਂਗੇ, ਠੀਕ ਹੈ ਨਾ ਤਾਇਆ ਜੀ? ਬਾਕੀ ਤੁਸੀਂ ਦੱਸੋ ਕਿਵੇਂ ਕਰੀਏ? ਤਾਇਆ, ਪੁੱਤ ਸਹੀ ਕਹਿ ਰਿਹਾ ਤੂੰ, ਜਿੰਨਾ ਕੁ ਆਪਣਾ ਸਰਦਾ ਪੁੱਜਦਾ ਓਨਾ ਕੁ ਕਰੋ, ਐਵੇਂ ਅੱਡੀਆਂ ਚੱਕ ਕੇ ਫਾਹਾ ਲੈਣ ਦਾ ਕੀ ਫਾਇਦਾ? ਜੱਗ ਵੀ ਜਿੱਤਿਆ ਅੱਜ ਤੱਕ ਕਿਸੇ ਨੇ, ਬਾਕੀ ਐਵੇਂ ਲੋਕ ਦਿਖਾਵਾ ਕਰਕੇ ਵੀ ਕੀ ਲੈਣਾ ਆਪਾਂ। ਇੰਨੇ ਨੂੰ ਚਰਨੋਂ ਚਾਹ ਫੜਾ ਗਈ। ਹਰਨਾਮ ਸਭ ਨੂੰ ਚਾਹ ਫੜਾਉਂਦੇ ਹੋਏ, ਗੁਰਨਾਮ ਤੂੰ ਵੀ ਬੋਲ ਕੁਝ, ਠੀਕ ਆ ਨਾ ਸਭ? ਗੁਰਨਾਮ, ਵੀਰੇ ਜਿਵੇਂ ਤੁਹਾਨੂੰ ਵੱਡਿਆਂ ਨੂੰ ਠੀਕ ਲੱਗੇ ਸਹੀ ਆ, ਮੈਂ ਤਾਂ ਤੁਹਾਡੇ ਨਾਲ ਹੀ ਆ। ਤੇ ਮੈਂ ਵੀ ਇੱਕ ਗੱਲ ਕਰਨੀ ਸੀ ਵੀਰੇ। ਹਰਨਾਮ, ਹਾਂ ਹਾਂ ਦੱਸ। ਗੁਰਨਾਮ ਬੈਂਕ 'ਚ ਨੋਟਾਂ ਦਾ ਬੰਡਲ ਕੱਢ ਕੇ ਹਰਨਾਮ ਦਾ ਹੱਥ ਤੇ ਰੱਖਦਿਆਂ ਕਹਿਣ ਲੱਗਾ, ਵੀਰੇ ਆ ਮੈਂ ਕੁਝ ਪੈਸੇ ਲੈ ਕੇ ਆਇਆ ਸੀ, ਸ਼ਗਨ ਵਿਹਾਰ ਦਾ ਕੰਮ ਹੈ।
ਘਰ 'ਚ 100 ਚੀਜ਼ਾਂ ਦੀ ਲੋੜ ਹੁੰਦੀ ਆ, ਕੋਈ ਪਤਾ ਨਹੀਂ ਕਦ ਲੋੜ ਪੈ ਜਾਏ ਪੈਸੇ ਦੀ, ਤੇ ਤੁਹਾਡੀ ਆਪਣੀ ਵੀ ਕਬੀਲਦਾਰੀ ਹੈ ਸਿਰ ਤੇ, ਘਰ ਦੇ ਖਰਚੇ, ਬੱਚਿਆਂ ਦੀ ਪੜ੍ਹਾਈ, ਹੋਰ 100 ਖਰਚੇ ਹੁੰਦੇ ਨੇ, ਤੇ ਪਿਛਲੇ ਕੁਝ ਸਾਲਾਂ ਤੋਂ ਫਸਲ ਵੀ ਚੰਗੀ ਨਹੀਂ ਹੋ ਰਹੀ। ਮੈਨੂੰ ਪਤਾ ਤੁਸੀਂ ਮੰਨਣਾ ਤਾਂ ਹੈ ਨਹੀਂ, ਪਰ ਮੈਂ ਕਿਰਨ ਨੇ ਸਲਾਹ ਕੀਤੀ ਹੈ ਤੇ ਕਾਲੇ ਦੇ ਵਿਆਹ ਦਾ ਸਾਰਾ ਖਰਚਾ ਅਸੀਂ ਕਰਾਂਗੇ। ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ, ਮੈਂ ਸਭ ਕੁਝ ਸਾਂਭ ਲਵਾਂਗਾ। ਅੱਜ ਤੱਕ ਕੀ ਕੁਝ ਨਹੀਂ ਕੀਤਾ ਤੁਸੀਂ ਸਾਡੇ ਲਈ, ਮੈਂ ਸਭ ਜਾਣਦਾ, ਪਰ ਪਲੀਜ਼ ਅੱਜ ਮੈਨੂੰ ਮਨ੍ਹਾ ਨਾ ਕਰਿਓ। ਇਸ ਤੋਂ ਪਹਿਲਾਂ ਹਰਨਾਮ ਕੁਝ ਕਹਿੰਦਾ, ਤਾਇਆ ਕਹਿਣ ਲੱਗਾ। ਤਾਇਆ: ਹਰਨਾਮ ਬਿਲਕੁਲ ਠੀਕ ਕਹਿੰਦਾ ਹੈ। ਗੁਰਨਾਮ ਦੇਖ ਕਿੰਨੇ ਮਾਣ ਨਾਲ ਕਹਿ ਰਿਹਾ ਤੇਰਾ ਭਰਾ, ਉਸਦਾ ਮਾਣ ਰੱਖ ਲਾ ਆਪਣੇ ਛੋਟੇ ਭਾਈ ਦਾ। ਹਰਨਾਮ ਪੈਸੇ ਫੜਦੇ ਹੋਏ ਖੜ੍ਹੇ ਹੋ ਕੇ ਉਸਨੂੰ ਗਲ ਨਾਲ ਲਗਾ ਲਿਆ ਤੇ ਕਹਿਣ ਲੱਗਾ, ਦੇਖ ਲਾ, ਅਜੇ ਕੱਲ੍ਹ ਦੀ ਤਾਂ ਗੱਲ ਆ, ਤੂੰ ਕਾਲਜ ਜਾਣ ਲੱਗੇ ਚੁੱਪ ਕਰਕੇ ਮੇਰੇ ਕੋਲ ਆ ਕੇ ਖੜ੍ਹ ਜਾਂਦਾ ਸੀ ਤੇ ਡਰਦਾ ਪੈਸੇ ਵੀ ਨਹੀਂ ਮੰਗਦਾ ਹੁੰਦਾ ਸੀ। ਜਿੰਨੇ ਮੈਂ ਪੈਸੇ ਦੇਣੇ ਚੁੱਪ ਕਰਕੇ ਲੈ ਕੇ ਤੁਰ ਜਾਂਦਾ ਸੀ। ਅੱਜ ਮੇਰਾ ਉਹੀ ਛੋਟਾ ਭਰਾ ਸੱਚੀ ਕਿੰਨਾ ਵੱਡਾ ਹੋ ਗਿਆ ਹੈ, ਇਸ ਗੱਲ ਦਾ ਅਹਿਸਾਸ ਹੀ ਮੈਨੂੰ ਅੱਜ ਹੋਇਆ ਹੈ। ਜਿਉਂਦਾ ਵਸਦਾ ਰਹਿ ਵੀਰ, ਵਾਹਿਗੁਰੂ ਤੈਨੂੰ ਹੋਰ ਤਰੱਕੀਆਂ ਬਖਸ਼ੇ, ਮਿਹਨਤਾਂ ਨੂੰ ਰੰਗ ਭਾਗ ਲਾਵੇ। ਹਰਨਾਮ ਨੇ ਅੱਖਾਂ ਸਾਫ਼ ਕਰਦੇ ਹੋਏ ਕਿਹਾ। ਸਲਾਹ ਵਿਚਾਰ ਕਰਦਿਆਂ ਉਹਨਾਂ ਨੂੰ ਸ਼ਾਮਾਂ ਪੈ ਗਈਆਂ। ਫਿਰ ਗੁਰਨਾਮ ਨੇ ਉਹਨਾਂ ਤੋਂ ਜਾਣ ਦੀ ਇਜਾਜ਼ਤ ਲਈ ਤੇ ਕਿਹਾ, ਕੁਝ ਹੀ ਦਿਨਾਂ ਤੱਕ ਉਹ ਦੋਵੇਂ ਹੀ ਪਿੰਡ ਆ ਰਹੇ ਹਨ ਤੇ ਵੀਰੇ ਜੇ ਕਿਸੇ ਹੋਰ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਜ਼ਰੂਰ ਦੱਸਣਾ। ਇੰਨਾ ਆਖ ਉਹ ਕਾਲੇ ਨੂੰ ਨਾਲ ਲੈ ਕੇ ਬਾਹਰ ਵੱਲ ਨੂੰ ਚੱਲ ਪਿਆ ਤੇ ਕਾਲੇ ਨੂੰ ਵਿਆਹ 'ਚ ਦੇਣ ਲੈਣ ਦੇ ਸੂਟ ਵਗੈਰਾ ਵਾਲੀ ਪੰਡ ਚੁਕਾ ਕੇ ਆਪ ਸ਼ਹਿਰ ਵੱਲ ਨੂੰ ਚੱਲ ਪਿਆ। ਕਾਲੇ ਨੇ ਕੱਪੜਿਆਂ ਵਾਲੀ ਪੰਡ ਲਿਆ ਕੇ ਵਿਹੜੇ 'ਚ ਡਾਹੇ ਮੰਜੇ ਤੇ ਰੱਖੀ ਤੇ ਚਰਨੋਂ ਭਾਬੀ ਨੂੰ ਕੱਪੜੇ ਦੇਖ ਲੈਣ ਦਾ ਕਹਿ ਕੇ ਆਪ ਥੋੜ੍ਹੀ ਬਹੁਤ ਰੋਟੀ ਖਾ ਕੇ ਡੰਗਰਾਂ ਵੱਲ ਗੇੜਾ ਮਾਰਨ ਚੱਲ ਪਿਆ। ਜਦ ਤਾਇਆ ਵੀ ਉੱਠ ਕੇ ਆਪਣੇ ਘਰ ਨੂੰ ਤੁਰ ਪਿਆ ਤੇ ਹਰਨਾਮ ਚਰਨੋਂ ਕੋਲ ਆਇਆ ਤੇ ਕਹਿਣ ਲੱਗਾ, ਚਰਨੋਂ, ਇੱਕ ਕੰਮ ਕਰੀਂ, ਆਹ ਪੈਸੇ ਸਾਂਭ ਕੇ ਅੰਦਰ ਰੱਖ ਦੇ। ਤੇ ਵਿੱਚੋਂ ਕੁਝ ਪੈਸੇ ਕੱਢ ਕੇ ਆਪਣੇ ਗੀਜੇ 'ਚ ਰੱਖਦਾ ਹੋਇਆ ਕਹਿਣ ਲੱਗਾ, ਆਹ ਇੰਨੇ ਸੂਟ ਹੁਣ ਕੌਣ ਦੇ ਗਿਆ? ਚਰਨੋਂ: ਹੋਰ ਕੌਣ, ਤੁਹਾਡਾ ਭਰਾ ਗੁਰਨਾਮ ਹੀ ਦੇ ਕੇ ਗਿਆ। ਹਰਨਾਮ: ਲੈ ਦੱਸ, ਕਮਲਾ ਨਾ ਹੋਵੇ, ਇੰਨੇ ਪੈਸੇ ਵੀ ਦੇ ਗਿਆ, ਉੱਪਰੋਂ ਆਹ ਸੂਟ ਦੇ ਗਿਆ, ਮੈਨੂੰ ਬਿਨਾਂ ਦੱਸੇ ਹੀ ਚੁੱਪ ਚਪੀਤੇ ਅੰਦਰ ਹੀ ਰਖਵਾ ਗਿਆ। ਚਰਨੋਂ: ਚਲੋ ਚੰਗਾ ਹੋਇਆ ਜੀ, ਜੇ ਦੇ ਗਿਆ ਤਾਂ ਕਿਹੜਾ ਕੋਈ ਮਾੜੀ ਗੱਲ ਹੋ ਗਈ। ਜੇ ਆਪਾਂ ਨੂੰ ਲੈਣੇ ਪੈਂਦੇ ਪਤਾ ਕਿੰਨਾ ਖਰਚਾ ਹੋ ਜਾਣਾ ਸੀ। ਨਾਲੇ ਤੁਸੀਂ ਸੂਟ ਵੀ ਤਾਂ ਦੇਖੋ, ਸਭ ਇੱਕ ਤੋਂ ਇੱਕ ਨੇ। ਮੈਨੂੰ ਤਾਂ ਕਾਫੀ ਮਹਿੰਗੇ ਲੱਗਦੇ ਨੇ। ਮੇਰਾ ਤਾਂ ਦਿਲ ਕਰਦਾ ਸਾਰੇ ਹੀ ਮੈਂ ਆਪਣੇ ਲਈ ਰੱਖ ਲਵਾਂ। ਹਰਨਾਮ: ਦੇਖ ਦੇਖ ਕੀ ਕਰਦੀ ਆ ਚਤਰੋ, ਨਾ ਤੈਨੂੰ ਕਦੇ ਰੱਜ ਆਇਆ ਸੂਟ ਨਾਲ, ਨਾ ਜਿਹੜੇ ਕੰਮ ਲਈ ਸੂਟ ਆਏ ਆ ਨਾ ਪਹਿਲਾਂ ਉਹ ਕੰਮ ਤਾਂ ਭੁਗਤਾ ਦੇਈਏ, ਫਿਰ ਜੇ ਕੋਈ ਰੱਖਣਾ ਹੋਇਆ ਤਾਂ ਰੱਖ ਲਈਂ। ਮੈਂ ਤੈਨੂੰ ਕਦ ਰੋਕਿਆ?
ਚੱਲ ਸਾਂਭ ਹੁਣ ਦੋਨੇ ਚੀਜ਼ਾਂ, ਮੈਂ ਆਉਂਦਾ। ਇੰਨਾ ਆਖ ਹਰਨਾਮ ਵੀ ਘਰੋਂ ਬਾਹਰ ਨੂੰ ਚੱਲ ਪਿਆ। ਸਾਰੇ ਕੰਮ ਨਿਬੇੜ ਕੇ ਕਾਲਾ ਘਰ ਰਾਤ ਦੀ ਰੋਟੀ ਖਾਣ ਆਇਆ। ਆ ਕੇ ਹਰਨਾਮ ਕੋਲ ਬੈਠ ਗਿਆ। ਹਰਨਾਮ, ਚਰਨੋਂ ਰੋਟੀ ਪਾ ਕੇ ਲਿਆ, ਕਾਲੇ ਲਈ ਵੀ। ਚਰਨੋਂ ਥਾਲ 'ਚ ਰੋਟੀ ਰੱਖ ਲੈ ਕੇ ਆਈ ਤੇ ਕਾਲੇ ਨੂੰ ਫੜਾ ਕੇ ਚਲੀ ਗਈ। ਹਰਨਾਮ, ਦੇਖ ਕਾਲੇ, ਤੈਨੂੰ ਤਾਂ ਪਤਾ ਹੀ ਆ, ਤੇਰਾ ਵਿਆਹ ਵੀ ਨੇੜੇ ਆ ਰਿਹਾ ਹੁਣ ਤੇ ਘਰ ਦੇ ਜਿੰਨੇ ਵੀ ਕੰਮ ਆ ਉਹ ਸਾਰੇ ਹੁਣ ਤੂੰ ਸਾਂਭਣੇ ਆ। ਬਾਹਰ ਦੇ ਖੇਤਾਂ ਦਾ ਸਾਰਾ ਕੰਮ ਮੈਂ ਆਪੇ ਸਾਂਭ ਲਵਾਂਗਾ। ਕਾਲਾ, ਹਾਂਜੀ ਵੀਰੇ, ਮੈਂ ਦੇਖ ਲਵਾਂਗਾ। ਹਰਨਾਮ, ਤੇ ਕੱਲ੍ਹ ਨੂੰ ਉਹ ਲਾਲਾ ਹੱਟੀ ਵਾਲਾ ਆਊ ਵਿਆਹ ਦਾ ਰਾਸ਼ਨ ਵਗੈਰਾ ਦਾ ਸਮਾਨ ਲੈ ਕੇ, ਉਹ ਉਤਾਰ ਕੇ ਧਿਆਨ ਨਾਲ ਅੰਦਰ ਰਖਵਾ ਲਈਂ ਤੇ ਜੇ ਉਹ ਪੈਸਿਆਂ ਨੂੰ ਕਹੇ ਤਾਂ ਕਹਿਣਾ ਹਰਨਾਮ ਤੁਹਾਡੀ ਹੱਟੀ ਤੇ ਆ ਕੇ ਆਪੇ ਹਿਸਾਬ ਕਰ ਲਵੇਗਾ। ਕਾਲਾ, ਹਾਂਜੀ ਠੀਕ ਹੈ ਜੀ। ਫਿਰ ਕਾਲਾ ਰੋਟੀ ਪਾਣੀ ਖਾ ਕੇ ਜਦ ਆਪਣੇ ਘਰ ਨੂੰ ਜਾਣ ਲੱਗਾ ਤਾਂ ਹਰਨਾਮ ਨੇ ਉਸ ਨੂੰ ਆਵਾਜ਼ ਮਾਰ ਕੋਲ ਬੁਲਾਇਆ ਤੇ ਕਹਿਣ ਲੱਗਾ, ਓਏ ਕਾਲਿਆ, ਨਾ ਇੱਕ ਗੱਲ ਦੱਸ ਮੈਨੂੰ, ਤੇਰਾ ਕਮਰਾ ਇੱਧਰ ਬਣ ਕੇ ਹੁਣ ਤਾਂ ਤਿਆਰ ਵੀ ਹੋ ਗਿਆ, ਪਰ ਤੂੰ ਵੀ ਫੇਰ ਵੀ ਰੋਜ਼ ਹੀ ਸੌਣ ਲਈ ਉੱਧਰ ਨੂੰ ਤੁਰ ਪੈਂਦਾ ਹੈ, ਇੱਥੇ ਹੀ ਪੈ ਜਾਇਆ ਕਰ, ਇਹ ਵੀ ਤੇਰਾ ਆਪਣਾ ਹੀ ਘਰ ਹੈ। ਕਾਲਾ, ਵੀਰੇ ਮੈਨੂੰ ਪਤਾ ਕਿ ਇਹ ਘਰ ਮੇਰਾ, ਪਰ ਜਦ ਹਰਲੀਨ ਵਿਆਹ ਕੇ ਆਊਗੀ ਤਾਂ ਪਹਿਲਾਂ ਉਸਦੇ ਕਦਮ ਘਰ ਵਿੱਚ ਤੇ ਇਸ ਕਮਰੇ ਵਿੱਚ ਪੈਣਗੇ, ਫਿਰ ਬਾਅਦ 'ਚ ਮੇਰੇ। ਹਰਨਾਮ, ਵਾਹ ਓਏ ਛੋਟੇ, ਇੰਨਾ ਕੁਝ ਸੋਚਦਾ ਰਹਿੰਦਾ, ਚੱਲ ਤੇਰੀ ਮਰਜ਼ੀ ਆ। ਕਾਲਾ ਫਿਰ ਆਪਣੇ ਘਰ ਨੂੰ ਆ ਗਿਆ। ਆਣ ਕੇ ਮੰਜੇ ਤੇ ਬਿਸਤਰਾ ਕਰਕੇ ਪੈ ਗਿਆ ਤੇ ਫੋਨ ਚੱਕ ਕੇ ਹਰਲੀਨ ਨੂੰ ਮਿਲਾ ਲਿਆ। ਕਾਲਾ, ਹਾਂਜੀ, ਕੀ ਕਰਦੀ ਆ ਮੇਰੀ ਸਰਦਾਰਨੀ? ਹਰਲੀਨ, ਤੁਹਾਡੀ ਸਰਦਾਰਨੀ ਲੱਗੀ ਆ ਕਿਚਨ 'ਚ ਦਾਲ ਨੂੰ ਤੜਕੇ ਲਗਾਉਣ। ਕਾਲਾ, ਅੱਛਾ ਜੀ, ਤਾਂ ਹੀ ਤਾਂ ਖੁਸ਼ਬੂ ਇੱਥੇ ਤੱਕ ਆ ਰਹੀ ਹੈ। ਜੇ ਇੰਨੀ ਖੁਸ਼ਬੂ ਆ ਰਹੀ ਆ ਨਾ ਤਾਂ ਦੱਸੋ ਫਿਰ ਮੈਂ ਕੀ ਬਣਾ ਰਹੀ ਆ? ਕਾਲਾ, ਮਸਰਾਂ ਦੀ ਦਾਲ ਬਣ ਰਹੀ ਆ ਸ਼ਾਇਦ। ਹਰਲੀਨ, ਜੀ ਨਹੀਂ, ਹਰੀ ਮੂੰਗੀ ਬਣ ਰਹੀ ਆ। ਕਾਲਾ, ਲੈ ਮੈਂ ਪਹਿਲਾਂ ਹੀ ਕਹਿਣ ਲੱਗਾ ਸੀ ਸੱਚੀ। ਹਰਲੀਨ, ਆਹੋ ਹੁਣ ਤਾਂ ਇਹੀ ਕਹਿਣਾ ਹੀ ਆ ਤੁਸੀਂ, ਝੂਠਾ ਨਾ ਹੋਵੇ। ਕਾਲਾ, ਲੈ ਸੱਚੀ ਕਹਿ ਰਿਹਾ ਹਾਂ। ਹਰਲੀਨ, ਚਲੋ ਮੰਨ ਲੈਂਦੇ ਆ ਜੀ, ਹੁਣ ਖੁਸ਼ ਹੋ? ਕਾਲਾ, ਹਾਂਜੀ। ਹਰਲੀਨ, ਅੱਛਾ ਮੈਂ ਨਾ ਤੁਹਾਡੇ ਟੈਸਟ ਦੀ ਤਿਆਰੀ ਲਈ ਕੁਝ ਕਿਤਾਬਾਂ ਲਈਆਂ। ਕਾਲਾ, ਇਹ ਤਾਂ ਬਹੁਤ ਵਧੀਆ ਕੀਤਾ ਜੀ ਫਿਰ ਤੁਸੀਂ। ਮੈਂ ਨਾ ਤੁਹਾਨੂੰ ਕੁਝ ਸੈਂਡ ਕੀਤਾ ਸੀ, ਦੇਖਿਆ ਤੁਸੀਂ ਕਿ ਨਹੀਂ? ਹਰਲੀਨ, ਕੀ ਸੈਂਡ ਕੀਤਾ? ਮੈਂ ਦੇਖਿਆ ਹੀ ਨਹੀਂ, ਇੱਕ ਮਿੰਟ ਦੇਖਦੀ ਹਾਂ। ਹਰਲੀਨ ਪਿਕ ਦੇਖਣ ਤੋਂ ਬਾਅਦ, ਇਹ ਕਿਸ ਦਾ ਕਮਰਾ ਹੈ? ਕਾਲਾ, ਆਪਣਾ ਹੋਰ ਕਿਸ ਦਾ, ਕਿਵੇਂ ਲੱਗਿਆ ਫਿਰ? ਮੈਂ ਆਪ ਕੋਲ ਖੜ ਕੇ ਸਾਰਾ ਕੰਮ ਕਰਵਾਇਆ ਪਤਾ। ਹਰਲੀਨ, ਸੱਚੀ ਬਹੁਤ ਸੋਹਣਾ, ਇਹ ਤਾਂ ਮੈਂ ਆ ਕੇ ਆਪ ਆਪਣੇ ਹੱਥਾਂ ਨਾਲ ਸੋਹਣਾ ਜਿਹਾ ਇਸ ਨੂੰ ਸਜਾਊਂਗੀ। ਕਾਲਾ, ਹਾਂਜੀ। ਹਰਲੀਨ, ਪਰ ਪੇਂਟ ਵਗੈਰਾ ਕਿਉਂ ਨਹੀਂ ਕਰਵਾਇਆ ਹਾਲੇ ਤੱਕ? ਕਾਲਾ, ਉਹ ਮੈਨੂੰ ਸਮਝ ਨਹੀਂ ਆ ਰਿਹਾ ਕਿਹੜਾ ਰੰਗ ਵਧੀਆ ਲੱਗੂ, ਤਾਂ ਕਰਕੇ ਹਾਲੇ ਤੱਕ ਨਹੀਂ ਕਰਵਾਇਆ। ਹਰਲੀਨ, ਲੈ ਨਾ, ਇਸ ਵਿੱਚ ਸਮਝ ਨਾ ਆਉਣ ਵਾਲੀ ਕਿਹੜੀ ਗੱਲ ਹੈ, ਮੈਂ ਕੱਲ੍ਹ ਤੱਕ ਦੱਸ ਦਿੰਦੀ ਆਂ ਸੋਚ ਤੁਸੀਂ ਕਿਹੜਾ ਰੰਗ ਕਰਵਾਓ। ਕਾਲਾ, ਹਾਂਜੀ। ਹੋਰ ਫਿਰ ਵਿਆਹ ਦੀਆਂ ਤਿਆਰੀਆਂ ਹੋ ਗਈਆਂ ਸ਼ੁਰੂ? ਹਰਲੀਨ, ਹਾਂਜੀ, ਉਹ ਤਾਂ ਉਦੋਂ ਦੀਆਂ ਹੀ ਚੱਲ ਰਹੀਆਂ ਨੇ ਜਦੋਂ ਦਾ ਆਪਣਾ ਰਿਸ਼ਤਾ ਪੱਕਾ ਹੋਇਆ ਹੈ। ਕਾਲਾ, ਮਤਲਬ ਅਸੀਂ ਪਿੱਛੇ ਰਹਿ ਗਏ? ਕੋਈ ਗੱਲ ਨਹੀਂ, ਸਾਡੇ ਵੀ ਬਸ ਸ਼ੁਰੂ ਹੀ ਸਮਝੋ। ਹਰਲੀਨ, ਤੁਸੀਂ ਰੋਟੀ ਖਾ ਲਈ? ਕਾਲਾ, ਹਾਂਜੀ, ਕਦੋਂ ਦੀ। ਹਰਲੀਨ, ਕੱਲੇ ਹੀ ਕਿੰਨੇ ਖਰਾਬ ਹੋ, ਮੈਨੂੰ ਪੁੱਛਿਆ ਵੀ ਨਹੀਂ। ਕਾਲਾ, ਉਹ ਤੇਰੀ, ਚੇਤਾ ਹੀ ਨਹੀਂ ਰਿਹਾ ਪੁੱਛਣ ਦਾ ਜੀ। ਚੱਲ ਕੱਲ੍ਹ ਤੋਂ ਪਹਿਲਾਂ ਪੁੱਛਿਆ ਕਰਾਂਗਾ ਤੁਹਾਨੂੰ, ਫਿਰ ਰੋਟੀ ਖਾਊਂ। ਹਰਲੀਨ, ਠੀਕ ਹੈ ਜੀ, ਕੋਈ ਗੱਲ ਨਹੀਂ, ਪਰ ਮੈਂ ਤੁਹਾਡੇ ਲਈ ਭੇਜ ਦਿੱਤੀ, ਰੋਟੀ ਖਾ ਲੈਣਾ ਯਾਦ ਨਾਲ। ਕਾਲਾ, ਕਿੱਥੇ ਹੈ? ਹਰਲੀਨ, ਆਪਣਾ WhatsApp check ਕਰੋ। ਕਾਲਾ, ਵਾਹ, ਬੜੀ ਸਵਾਦ ਬਣੀ ਹੈ ਇਹ ਤਾਂ, ਪਰ ਮੈਂ ਤਾਂ ਤੁਹਾਡੇ ਹੱਥੋਂ ਹੀ ਖਾਣੀ ਹੈ ਰੋਟੀ। ਹਰਲੀਨ, ਕੋਈ ਗੱਲ ਨਹੀਂ ਸੋਹਣੀ, ਥੋੜੇ ਹੀ ਦਿਨਾਂ ਦੀ ਗੱਲ ਆ, ਹੁਣ ਤਾਂ ਫੇਰ ਤਾਂ ਮੈਂ ਹੀ ਰੋਜ਼ ਆਪਣੇ ਹੱਥਾਂ ਨਾਲ ਰੋਟੀਆਂ ਬਣਾ ਕੇ ਖਿਲਾਈਆਂ ਕਰਨੀਆਂ ਆਪਣੇ ਬੁੱਗੇ ਨੂੰ। ਚਲੋ ਹੁਣ ਮੈਂ ਮੰਮੀ ਪਾਪਾ ਨੂੰ ਰੋਟੀ ਫੜਾ ਦੇਵਾਂ ਤੇ ਮੈਂ ਵੀ ਖਾ ਲਵਾਂ, ਮੈਂ ਕੱਲ ਗੱਲ ਕਰਦੀ ਆਂ। ਕਾਲਾ, ਠੀਕ ਹੈ ਜੀ, bye, good night. Harleen, good night ਬੁੱਗੇ, sweet dream. ਅਗਲੇ ਦਿਨ ਹੱਟੀ ਵਾਲਾ ਲਾਲਾ ਸਵੇਰੇ ਹੀ ਵਿਆਹ ਦਾ ਸਾਰਾ ਸਮਾਨ ਲੈ ਕੇ ਘਰ ਆ ਗਿਆ ਤੇ ਕਾਲੇ ਨੇ ਸਾਰਾ ਸਮਾਨ ਗੱਡੀ 'ਚ ਉਤਰਵਾ ਕੇ ਅੰਦਰ ਰਖਵਾ ਦਿੱਤਾ। ਦੁਪਹਿਰ ਨੂੰ ਹਰਨਾਮ ਜਦ ਘਰ ਆਇਆ ਤਾਂ ਉਸਨੇ ਕਾਲੇ ਨੂੰ ਕੋਲ ਬੁਲਾਇਆ ਤੇ ਕਹਿਣ ਲੱਗਾ, ਕਾਲੇ ਇੱਕ ਕੰਮ ਕਰ, ਆਪਣਾ ਲੀੜੇ ਸਾਰੇ ਪੈਕ ਕਰ ਤੇ ਹੁਣੇ ਸ਼ਹਿਰ ਗੁਰਨਾਮ ਕੋਲ ਵਗ ਜਾ। ਤੂੰ ਹੁਣ ਕੁਝ ਦਿਨ ਉੱਥੇ ਹੀ ਰਹਿਣਾ, ਉਹਨਾਂ ਨੂੰ ਕੋਈ ਕੰਮ ਆ ਤੇਰੇ ਨਾਲ। ਚਰਨੋ, ਨਾ ਜੇ ਇਹ ਚਲਾ ਗਿਆ ਘਰ ਦੇ ਸਾਰੇ ਕੰਮ ਕੌਣ ਕਰੂ, ਡੰਗਰ ਵੱਛਾ ਕੌਣ ਸੰਭਾਲੇਗਾ? ਹਰਨਾਮ, ਨਾ ਤੇਰੇ ਕੀ ਹੱਥਾਂ ਪੈਰਾਂ ਨੂੰ ਮਹਿੰਦੀ ਲੱਗੀ ਹੋਈ ਆ, ਅਖੇ ਡੰਗਰ ਵੱਛਾ ਕੌਣ ਸੰਭਾਲੂ? ਜੇ 4 ਦਿਨ ਡੰਗਰਾਂ ਦਾ ਕੰਮ ਕਰ ਲਏਂਗੀ ਕਿਤੇ ਨਹੀਂ ਕੋਈ ਫਰਕ ਪੈਣ ਲੱਗਾ। ਚਰਨੋ, ਨਾ ਇਹਦਾ ਸ਼ਹਿਰ ਕੀ ਦੱਬਿਆ ਜੋ ਆਏ ਦਿਨ ਬੂਥਾ ਚੱਕ ਕੇ ਤੁਰ ਪੈਂਦਾ, ਤੇ ਹੁਣ ਫਿਰ ਜਾ ਰਿਹਾ, ਉਹ ਵੀ ਇੰਨੇ ਦਿਨਾਂ ਲਈ। ਹਰਨਾਮ, ਬੈਂਕ 'ਚ ਕਲਰਕ ਦੀਆਂ ਨੌਕਰੀਆਂ ਨਿਕਲੀਆਂ, ਉਸਦੇ ਲਈ ਕਾਲੇ ਨੇ ਵੀ ਅਪਲਾਈ ਕੀਤਾ ਤੇ ਉਸਦੀ ਹੀ ਤਿਆਰੀ ਲਈ ਚੱਲਾ। ਚਰਨੋ, ਅੱਛਾ, ਨਾ ਇਸਨੇ ਤਿਆਰੀ ਕਰਕੇ ਕਿਹੜਾ ਡੀਸੀ ਲੱਗ ਜਾਣਾ, ਮਰੋੜਨੀਆਂ ਤਾਂ ਸਾਰੀ ਉਮਰ ਇਸਨੇ ਮੱਝਾਂ ਦੀਆਂ ਪੂਛਾਂ ਹੀ ਆ। ਹਰਨਾਮ, ਸਾਲੀ ਤੇਰੀ ਇਸ ਪੁੱਠੀ ਜ਼ਬਾਨ ਚੋਂ ਕਦੇ ਕਿਸੇ ਲਈ ਕੋਈ ਚੰਗਾ ਸ਼ਬਦ ਨਾ ਨਿਕਲੇ, ਮੁੰਡੇ ਨੂੰ ਕੋਈ ਚੰਗੀ ਅਸੀਸ ਕੀ ਦੇਣੀ।
ਉੱਤੋਂ ਬੇਸਵਾਦੀਆਂ ਗੱਲਾਂ ਕਰਨ ਬੈਠ ਜਾਊ ਸਾਲੀ ਕਾਲੀ ਜ਼ੁਬਾਨ ਵਾਲੀ, ਜਾ ਵਗ ਜਾ ਅੰਦਰ। ਚਰਨੋਂ, ਦੇਖਦੀ ਆਂ ਮੈਂ ਵੀ ਕਿਹੜੇ ਚੰਦ ਚਾੜ੍ਹ ਕੇ ਆਉਂਦਾ। ਕਾਲੂ ਜਿਹਾ ਬੁੜਬੁੜ ਕਰਦੀ ਅੰਦਰ ਚਲੀ ਗਈ। ਉਹ ਕਾਲੇ, ਤੂੰ ਜਾ ਕੇ ਸਮਾਨ ਪੈਕ ਕਰ ਜਲਦੀ ਨਾਲ, ਇਸਨੇ ਤਾਂ ਬੋਲੀ ਜਾਣਾ। ਕਾਲਾ ਬਿਨਾਂ ਕੋਈ ਸਵਾਲ ਜਵਾਬ ਕੀਤੇ ਘਰ ਆਇਆ ਤੇ ਬੈਗ ਪੈਕ ਕਰਕੇ ਜਾ ਕੇ ਸ਼ਹਿਰ ਵਾਲੀ ਬੱਸ ਬੈਠ ਗਿਆ। ਘਰ ਪਹੁੰਚ ਕੇ ਉਸਨੇ ਡੋਰਬੈਲ ਵਜਾਈ ਤੇ ਹਰਲੀਨ ਨੇ ਆ ਕੇ ਹੱਸਦੀ ਹੋਈ ਨੇ ਦਰਵਾਜ਼ਾ ਖੋਲ੍ਹਿਆ। ਹਰਲੀਨ, ਆ ਜਾਓ ਜੀ ਅੰਦਰ, ਤੁਹਾਡਾ ਹੀ ਇੰਤਜ਼ਾਰ ਸੀ। ਕਾਲਾ ਅੰਦਰ ਆਉਂਦੇ ਹੋਏ, ਮੇਰਾ ਇੰਤਜ਼ਾਰ ਸੀ ਮਤਲਬ? ਹਰਲੀਨ ਉਸਦਾ ਹੱਥ ਫੜ ਕੇ ਅੰਦਰ ਲੈ ਗਈ। ਪਹਿਲਾਂ ਇੱਥੇ ਬੈਠੋ, ਉਸਨੂੰ ਸੋਫੇ ਤੇ ਬਿਠਾਉਂਦਿਆਂ ਕਿਹਾ। ਆ ਗਿਆ ਕਾਲੇ, ਕਿਚਨ ਦੇ ਅੰਦਰੋਂ ਕਿਰਨ ਭਾਬੀ ਬਾਹਰ ਆਉਂਦੀ ਹੋਈ ਬੋਲੀ ਤੇ ਆ ਕੇ ਉਸਦੇ ਕੋਲ ਬੈਠ ਗਈ। ਕਾਲਾ, ਹਾਂਜੀ ਭਾਬੀ, ਉਸਦੇ ਪੈਰੀਂ ਹੱਥ ਲਾਉਂਦਾ ਹੋਇਆ। ਕਾਲਾ, ਹੋਰ ਘਰ ਸਭ ਕਿੱਦਾਂ ਨੇ? ਕਾਲਾ, ਹਾਂਜੀ ਭਾਬੀ, ਸਭ ਠੀਕ ਨੇ। ਭਾਬੀ, ਚੱਲ ਹੁਣ ਇਹ ਦੱਸ ਪਹਿਲਾਂ ਰੋਟੀ ਖਾਏਂਗਾ ਜਾਂ ਚਾਹ ਲੈ ਕੇ ਆਵਾਂ? ਕਾਲਾ, ਭਾਬੀ ਰੋਟੀ ਹੀ ਲੈ ਆਓ, ਵੈਸੇ ਵੀ ਰੋਟੀ ਦਾ ਟਾਈਮ ਹੀ ਹੋ ਗਿਆ। ਭਾਬੀ, ਚੱਲ ਤੁਸੀਂ ਬੈਠੋ ਕਰੋ ਗੱਲਾਂ ਬਾਤਾਂ, ਮੈਂ ਹੁਣੇ ਲੈ ਕੇ ਆਈ, ਮੈਂ ਤਾਂ ਪਹਿਲਾਂ ਹੀ ਬਣਾ ਕੇ ਰੱਖ ਲਈ ਸੀ। ਭਾਬੀ ਦੇ ਜਾਂਦਿਆਂ ਹੀ ਕਾਲਾ ਹਰਲੀਨ ਨੂੰ ਕਹਿਣ ਲੱਗਾ, ਤੁਸੀਂ ਇੱਥੇ ਕੀ ਕਰ ਰਹੇ ਹੋ ਤੇ ਕਿਹੜਾ ਕੰਮ ਸੀ ਮੇਰੇ ਨਾਲ? ਹਰਲੀਨ, ਕਿਉਂ ਮੈਂ ਆ ਨਹੀਂ ਸਕਦੀ? ਹੁਣ ਤਾਂ ਇਹ ਘਰ ਵੀ ਮੇਰਾ ਹੋਣ ਵਾਲਾ, ਜਦ ਦਿਲ ਕਰਿਆ ਕਰੂ ਮੈਂ ਤਾਂ ਆਇਆ ਕਰੂੰਗੀ। ਕਾਲਾ, ਉਹ ਤਾਂ ਠੀਕ ਹੈ, ਪਰ ਕੰਮ ਕੀ ਸੀ ਮੇਰੇ ਨਾਲ? ਹਰਲੀਨ, ਤਾਂ ਸੁਣੋ, ਤੁਹਾਡੇ ਟੈਸਟ ਦੀ ਤਿਆਰੀ ਕਰਵਾਉਣ ਲਈ। ਕਾਲਾ, ਇੰਨੀ ਜਲਦੀ? ਹਾਲੇ 2 ਦਿਨ ਹੀ ਹੋਏ ਫਾਰਮ ਭਰੇ ਨੂੰ। ਹਰਲੀਨ, ਸਰਦਾਰ ਜੀ, ਅਗਲਿਆਂ ਨੇ ਟੈਸਟ ਦੀ ਤਰੀਕ ਵੀ ਅਨਾਉਂਸ ਕਰ ਦਿੱਤੀ ਆ ਤੇ ਤੁਸੀਂ ਕਹਿ ਰਹੇ ਹੋ ਇੰਨੀ ਜਲਦੀ। ਉਸਨੂੰ ਆਪਣਾ ਫੋਨ ਦਿਖਾਉਂਦੇ ਹੋਏ, ਦੇਖੋ ਆਪਣੇ ਵਿਆਹ ਤੋਂ 2 ਦਿਨ ਬਾਅਦ ਹੀ ਤੁਹਾਡਾ ਟੈਸਟ। ਕਾਲਾ, ਬੜੀ ਜਲਦੀ ਆ ਗਿਆ, ਪਰ ਮੈਂ ਤਾਂ ਕੋਈ ਤਿਆਰੀ ਵੀ ਨਹੀਂ ਕੀਤੀ ਹਾਲੇ ਤਾਂ। ਹਰਲੀਨ, ਉਸੇ ਲਈ ਤਾਂ ਤੁਹਾਨੂੰ ਬੁਲਾਇਆ ਇੱਥੇ। ਭਾਬੀ ਰੋਟੀ ਲਿਆ ਕੇ ਟੇਬਲ ਤੇ ਰੱਖਦੇ ਹੋਏ, ਬਈ ਕੀ ਗਿੱਟ-ਮਿੱਟ ਹੋ ਰਹੀ ਆ, ਕੋਈ ਸਾਨੂੰ ਵੀ ਕੁਝ ਦੱਸ ਦੋ। ਕਾਲਾ, ਕੁਝ ਨਹੀਂ ਭਾਬੀ, ਹਰਲੀਨ ਕਹਿ ਰਹੀ ਸੀ ਮੇਰਾ ਟੈਸਟ ਵਿਆਹ ਤੋਂ 2 ਦਿਨ ਬਾਅਦ ਹੈ। ਭਾਬੀ, ਤੇ ਸਹੀ ਤਾਂ ਕਹਿ ਰਹੀ ਆ, ਤਾਂ ਹੀ ਤਾਂ ਤੈਨੂੰ ਇੱਥੇ ਬੁਲਾਇਆ, ਵਿਆਹ ਤੱਕ ਹੁਣ ਤੂੰ ਸਾਡੇ ਕੋਲ ਹੀ ਰਹਿਣਾ, ਹਰਲੀਨ ਘਰ ਆ ਕੇ ਰੋਜ਼ ਤੈਨੂੰ ਪੜ੍ਹਾਇਆ ਕਰੇਗੀ ਤੇ ਕਾਲੇ ਦੱਬ ਕੇ ਮਿਹਨਤ ਕਰੀਂ, ਪਾਸ ਹੋ ਕੇ ਦਿਖਾਉਣਾ ਸਭ ਨੂੰ। ਕਾਲਾ, ਹਾਂਜੀ ਭਾਬੀ, ਮੈਂ ਪੂਰੀ ਕੋਸ਼ਿਸ਼ ਕਰਾਂਗਾ। ਰੋਟੀ ਖਾਣ ਤੋਂ ਬਾਅਦ ਭਾਬੀ ਕਹਿਣ ਲੱਗੀ, ਹਰਲੀਨ ਤੁਸੀਂ ਦੋਵੇਂ ਉੱਪਰ ਚਲੇ ਜਾਓ ਤੇ ਕਾਲੇ ਆਪਣਾ ਸਮਾਨ ਵੀ ਨਾਲ ਲੈ ਜਾ, ਅੱਜ ਤੋਂ ਉਹ ਕਮਰਾ ਤੇਰਾ, ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਆਵਾਜ਼ ਮਾਰ ਲੈਣਾ। ਉਹ ਦੋਨੇ ਫਿਰ ਉੱਪਰ ਨੂੰ ਚੱਲ ਪਏ ਤੇ ਜਾ ਕੇ ਰੂਮ 'ਚ ਬੈਠ ਗਏ। ਕਾਲੇ ਨੂੰ ਏਦਾਂ ਪਿਆਰ ਨਾਲ ਆਪਣੇ ਵੱਲ ਦੇਖਦੇ ਹੋਏ ਹਰਲੀਨ ਕਹਿਣ ਲੱਗੀ, ਦੇਖੋ ਐਸੀ ਵੈਸੀ ਕੋਈ ਹਰਕਤ ਨਹੀਂ ਕਰਨੀ, ਸਮਝ ਗਏ? ਮੈਂ ਸਭ ਜਾਣਦੀ ਹਾਂ ਕੀ ਚੱਲ ਰਿਹਾ ਤੁਹਾਡੇ ਦਿਮਾਗ। ਪਹਿਲਾਂ ਜਿਹੜੇ ਕੰਮ ਆਏ ਹੋ ਉਹ ਕਰ ਲਈਏ, ਤੇ ਕਿਤਾਬਾਂ ਉਸਦੇ ਹੱਥ ਤੇ ਰੱਖ ਦਿੱਤੀਆਂ। ਕਾਲਾ, ਕੀ ਇਹ ਸਭ ਜ਼ਰੂਰੀ ਆ? ਹਰਲੀਨ, ਹਾਂਜੀ, ਬਹੁਤ ਜ਼ਿਆਦਾ। ਹਰਲੀਨ ਨੇ ਬੁੱਕਸ ਖੋਲ੍ਹ ਕੇ ਉਸ ਨੂੰ ਸ਼ੁਰੂ ਤੋਂ ਆਰਾਮ ਨਾਲ ਸਭ ਕੁਝ ਪਹਿਲਾਂ ਸਮਝਾਉਣਾ ਸ਼ੁਰੂ ਕੀਤਾ ਕਿ ਕਿਵੇਂ ਟੈਸਟ ਹੁੰਦਾ, ਕਿੱਦਾਂ ਉਸ ਨੂੰ ਸਹੀ ਤਰੀਕੇ ਨਾਲ ਪੂਰਾ ਕਰਨਾ, ਇੱਕ ਇੱਕ ਨਿੱਕੀ ਨਿੱਕੀ ਚੀਜ਼ ਸਮਝਾਈ। ਪਹਿਲਾਂ ਪਹਿਲਾਂ ਤਾਂ ਕਾਲੇ ਦੇ ਪੱਲੇ ਕੁਝ ਨਾ ਪਵੇ, ਪਰ ਹਰਲੀਨ ਨੇ ਜੋ ਗੱਲ ਉਸ ਨੂੰ ਸਮਝ ਨਹੀਂ ਆਉਂਦੀ ਸੀ, ਉਹ ਵਾਰ-ਵਾਰ ਸਮਝਾ ਕੇ ਉਸਦੇ ਦਿਮਾਗ 'ਚ ਪਾਈ। ਫਿਰ ਭਾਬੀ ਸ਼ਾਮ ਦੀ ਚਾਹ ਲੈ ਕੇ ਆ ਗਈ। ਕਿਉਂ ਹਰਲੀਨ, ਪੱਲੇ ਵੀ ਪੈ ਰਿਹਾ ਕੁਝ ਇਸਦੇ ਜਾਂ ਨਹੀਂ, ਕਿ ਬਸ ਦਿਮਾਗ ਖਾਈ ਜਾ ਰਿਹਾ ਤੇਰਾ? ਹਰਲੀਨ, ਲੈ ਐਵੇਂ ਕਿਵੇਂ ਨਹੀਂ ਪੱਲੇ ਪਊ ਭਾਬੀ, ਮੈਂ ਸਭ ਕੁਝ ਸਮਝਾ ਕੇ ਛੱਡੂ, ਇਸ ਨੂੰ ਏਦਾਂ ਨਹੀਂ ਜਾਣ ਦਿੰਦੀ, ਹੱਸਦੀ ਹੋਈ ਕਹਿਣ ਲੱਗੀ। ਭਾਬੀ ਵੀ ਹੱਸਦੀ ਹੋਈ ਕਮਰੇ ਚੋਂ ਚਲੀ ਗਈ। ਕਾਲੇ ਨੂੰ ਪੜ੍ਹਾਉਂਦੇ ਸ਼ਾਮ ਦੇ 6 ਕਦੋਂ ਵੱਜ ਗਏ, ਹਰਲੀਨ ਨੂੰ ਪਤਾ ਹੀ ਨਾ ਲੱਗਾ। ਉਹ ਤਾਂ ਜਦ ਭਾਬੀ ਕਮਰੇ 'ਚ ਆਈ ਇਹ ਦੱਸਣ ਕਿ ਹਨੇਰਾ ਹੋ ਰਿਹਾ, ਬਾਹਰ ਜਾਣਾ ਨਹੀਂ, ਤਾਂ ਉਸ ਨੂੰ ਪਤਾ ਲੱਗਾ ਕਿ ਇੰਨਾ ਟਾਈਮ ਹੋ ਚੁੱਕਿਆ ਹੈ। ਹਰਲੀਨ, ਠੀਕ ਆ ਫਿਰ ਕੁਲਵੀਰ, ਮੈਂ ਹੁਣ ਚੱਲਦੀ ਆਂ। ਅੱਜ ਮੈਂ ਜੋ ਸਮਝਾਇਆ ਪੱਲੇ ਪੈ ਗਿਆ ਨਾ? ਬਸ ਰਾਤ ਨੂੰ ਇੱਕ ਵਾਰੀ ਫਿਰ ਦੁਬਾਰਾ ਧਿਆਨ ਨਾਲ ਪੜ੍ਹ ਲਈਂ ਉਸਨੂੰ, ਫਿਰ ਵੀ ਜੇ ਕੁਝ ਨਾ ਸਮਝ ਆਈ ਤਾਂ ਮੈਨੂੰ ਫੋਨ ਕਰ ਲਈਂ, ਠੀਕ ਹੈ? ਫਿਰ ਉਹ ਦੋਨੇ ਥੱਲੇ ਆ ਗਏ ਤੇ ਹਾਲ 'ਚ ਗੁਰਨਾਮ ਬੈਠਾ ਚਾਹ ਪੀ ਰਿਹਾ ਸੀ। ਦੋਨਾਂ ਨੇ ਕੋਲ ਆ ਕੇ ਗੁਰਨਾਮ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਗੁਰਨਾਮ ਨੇ ਵੀ ਸਤਿ ਸ਼੍ਰੀ ਅਕਾਲ ਆਖ ਕੇ ਜਵਾਬ ਦਿੱਤਾ ਤੇ ਉਹਨਾਂ ਨੂੰ ਬੈਠਣ ਨੂੰ ਕਿਹਾ। ਗੁਰਨਾਮ, ਹੋਰ ਫਿਰ ਕੁਲਵੀਰ ਸਿੰਘ, ਕੀ ਹਾਲ ਨੇ ਤੇਰੇ, ਪੜ੍ਹਾਈ ਕਿਵੇਂ ਚੱਲ ਰਹੀ ਹੈ ਤੇਰੀ? ਕਾਲਾ, ਹਾਂਜੀ ਵੀਰੇ, ਵਧੀਆ ਚੱਲ ਰਹੀ ਆ। ਗੁਰਨਾਮ, ਹਰਲੀਨ ਪੱਲੇ ਵੀ ਪੈ ਰਿਹਾ ਇਸਦੇ ਕੁਝ ਕਿ ਨਹੀਂ, ਜ਼ਿਆਦਾ ਤੰਗ ਤਾਂ ਨਹੀਂ ਕਰਦਾ? ਹਰਲੀਨ, ਨਹੀਂ ਵੀਰ ਜੀ, ਠੀਕ ਆ ਸਭ, ਹੌਲੀ ਹੌਲੀ ਸਭ ਸਮਝਣ ਲੱਗ ਜਾਣਾ ਇਹਨਾਂ ਨੇ, ਹਾਲੇ ਤਾਂ ਸ਼ੁਰੂਆਤ ਆ, ਬਾਕੀ ਸਭ ਤੰਗ ਕਰਨ ਵਾਲੀ ਤਾਂ ਕੋਈ ਗੱਲ ਨਹੀਂ, ਮੈਂ ਸਕੂਲ 'ਚ ਵੀ ਤਾਂ ਬੱਚੇ ਤੰਗ ਕਰਦੇ ਨੇ, ਜੇ ਥੋੜ੍ਹਾ ਬਹੁਤਾ ਇਹਨਾਂ ਨੇ ਤੰਗ ਕਰ ਲਿਆ ਤਾਂ ਕੀ ਹੋਇਆ? ਦੇਖ ਲਾ ਕੁਲਵੀਰ, ਕਿੰਨੀ ਸਮਝਦਾਰ ਕੁੜੀ ਮਿਲੀ ਤੈਨੂੰ, ਕਦਰ ਕਰੀਂ ਹਮੇਸ਼ਾ ਇਸਦੇ ਪਿਆਰ ਦੀ, ਜੇ ਤੂੰ ਵਿਆਹ ਤੋਂ ਪਿੱਛੋਂ ਇਸ ਨੂੰ ਤੰਗ ਕੀਤਾ ਨਾ ਫੇਰ ਦੇਖੀਂ ਕਿੱਦਾਂ ਤੇਰੇ ਕੰਨ ਮੈਂ ਪੁੱਟੂ ਆ ਕੇ। ਕਾਲਾ, ਨਹੀਂ ਜੀ, ਨਹੀਂ ਨਹੀਂ ਵੀਰੇ, ਮੈਂ ਏਦਾਂ ਦਾ ਕਦੇ ਮੌਕਾ ਹੀ ਨਹੀਂ ਦੇਣਾ ਤੁਹਾਨੂੰ। ਗੁਰਨਾਮ, ਚੰਗੀ ਗੱਲ ਫਿਰ ਤਾਂ। ਹਰਲੀਨ, ਚੰਗਾ ਵੀਰ ਜੀ, ਮੈਂ ਵੀ ਹੁਣ ਚੱਲਦੀ ਆਂ। ਇਹ ਆਖ ਕੇ ਹਰਲੀਨ ਖੜ੍ਹੀ ਹੋ ਗਈ। ਗੁਰਨਾਮ, ਇੱਕ ਮਿੰਟ ਕਿਰਨ, ਹਰਲੀਨ ਜਾ ਰਹੀ ਆ। ਕਿਰਨ ਅੰਦਰੋਂ ਆਉਂਦੇ ਹੋਏ ਉਸਨੂੰ ਆ ਕੇ ਜੱਫੀ ਪਾ ਕੇ ਕਹਿਣ ਲੱਗੀ, ਚੰਗਾ ਹਰਲੀਨ, ਧਿਆਨ ਨਾਲ ਜਾਈਂ ਤੇ ਪਹੁੰਚ ਕੇ ਯਾਦ ਨਾਲ ਫੋਨ ਕਰ ਦੇਈਂ। ਹਰਲੀਨ, ਹਾਂਜੀ ਭਾਬੀ। ਕਿਰਨ, ਕਾਲੇ ਜਾ ਹਰਲੀਨ ਨੂੰ ਬਾਹਰ ਤੱਕ ਛੱਡ ਆ। ਫਿਰ ਕਾਲਾ ਉਸਨੂੰ ਬਾਹਰ ਤੱਕ ਛੱਡਣ ਨਾਲ ਚੱਲ ਪਿਆ। ਹਰਲੀਨ ਚਾਬੀ ਫੜਾਉਂਦੇ ਹੋਏ, ਐਕਟਿਵਾ ਦੀ ਬਾਹਰ ਕੱਢ ਦਿਓਗੇ ਮੇਰੀ? ਕਾਲੇ ਨੇ ਚਾਬੀ ਫੜੀ, ਐਕਟਿਵਾ ਬਾਹਰ ਕੱਢ ਕੇ ਲੈ ਆਇਆ। ਜਦ ਹਰਲੀਨ ਐਕਟਿਵਾ ਫੜਨ ਲੱਗੀ ਤਾਂ ਕਾਲਾ ਕਹਿਣ ਲੱਗਾ, ਇੰਨੀ ਵੀ ਕੀ ਜਲਦੀ ਆ ਜੀ, ਪਹਿਲਾਂ ਸਾਡੀ ਇੱਕ ਡਿਮਾਂਡ ਤਾਂ ਪੂਰੀ ਕਰ ਜਾਓ।
ਹਰਲੀਨ, ਅੱਛਾ ਜੀ, ਕੀ ਹੈ ਤੁਹਾਡੀ ਡਿਮਾਂਡ, ਦੱਸਣਾ ਜ਼ਰਾ। ਕਾਲਾ, ਇੱਕ ਪਿਆਰੀ ਜਿਹੀ ਘੁੱਟ ਕੇ ਜੱਫੀ ਪਾ, ਸੀਨੇ ਠੰਡ ਪਾ ਦਿਓ। ਹਰਲੀਨ, ਪਾਗਲ ਹੋ ਤੁਸੀਂ, ਇੱਥੇ ਏਦਾਂ ਗਲੀ 'ਚ ਸ਼ਰੇਆਮ ਮੈਂ ਨਹੀਂ ਕੋਈ ਪਾਉਣੀ ਜੱਫੀ ਜੁੱਫੀ, ਜੇ ਕਿਸੇ ਨੇ ਦੇਖ ਲਿਆ ਫਿਰ ਅੱਜ ਨਹੀਂ ਕੱਲ੍ਹ ਨੂੰ ਮਿਲੂ ਪੱਕਾ। ਕਾਲਾ, ਲੈ ਮੈਨੂੰ ਨਹੀਂ ਪਤਾ ਕੁਝ ਵੀ, ਮੈਨੂੰ ਤਾਂ ਅੱਜ ਹੀ ਚਾਹੀਦੀ ਆ, ਜੇ ਐਕਟਿਵਾ ਚਾਹੀਦੀ ਆ ਤਾਂ ਆ ਜਾਓ, ਨਹੀਂ ਤਾਂ ਏਦਾਂ ਹੀ ਖੜੇ ਰਹੋ। ਹਰਲੀਨ, ਅੱਛਾ ਇਹ ਗੱਲ ਹੈ, ਫਿਰ ਭਾਬੀ ਇੱਕ ਮਿੰਟ ਬਾਹਰ ਆਇਓ ਮਾੜਾ ਜਿਹਾ। ਕਾਲਾ, ਉਹ ਚੁੱਪ ਚੁੱਪ, ਭਾਬੀ ਨੂੰ ਕਿਉਂ ਬੁਲਾ ਰਹੇ ਹੋ, ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਆਹ ਫੜੋ ਆਪਣੀ ਐਕਟਿਵਾ। ਤੇ ਉਸਨੇ ਸਟੈਂਡ ਤੇ ਲਗਾ ਦਿੱਤੀ ਤੇ ਆਪ ਸਾਈਡ ਤੇ ਖੜਾ ਹੋ ਗਿਆ। ਭਾਬੀ, ਹਾਂ ਹਰਲੀਨ ਕੀ ਹੋਇਆ? ਬਾਹਰ ਵਾਲਾ ਗੇਟ ਖੋਲਦਿਆਂ ਬੋਲੀ। ਹਰਲੀਨ, ਨਹੀਂ ਭਾਬੀ ਕੁਝ ਨਹੀਂ ਹੋਇਆ, ਮੇਰਾ ਕੰਮ ਤਾਂ ਹੋ ਗਿਆ, ਚੰਗਾ ਮੈਂ ਚੱਲਦੀ ਆਂ। ਕਾਲੇ ਉੱਤੇ ਹੱਸਦੀ ਨੇ ਉਸਨੂੰ ਚਿੜਾਉਂਦੀ ਹੋਈ ਨੇ ਸੈਲਫ ਮਾਰੀ ਤੇ ਚਲੀ ਗਈ। ਕਾਲਾ ਉਸਨੂੰ ਜਾਂਦੀ ਹੋਈ ਨੂੰ ਉਦੋਂ ਤੱਕ ਦੇਖਦਾ ਰਿਹਾ ਜਦ ਤੱਕ ਉਹ ਗਲੀ ਦਾ ਮੋੜ ਨਹੀਂ ਮੁੜ ਗਈ। ਭਾਬੀ, ਦਿਉਰਾ ਮੁੜਿਆ ਹੁਣ ਵਾਪਸ ਕਿ ਉਸਨੂੰ ਘਰ ਤੱਕ ਛੱਡ ਕੇ ਆਉਣਾ ਹੈ। ਕਾਲੇ ਨੇ ਇਹ ਸੁਣ ਕੇ ਹੱਸਦੇ ਨੇ ਸਿਰ ਝੁਕਾ ਲਿਆ ਤੇ ਚੁੱਪ ਕਰਕੇ ਅੰਦਰ ਆ ਗਿਆ। ਅੰਦਰ ਆ ਕੇ ਗੁਰਨਾਮ ਕੋਲ ਬੈਠ ਗਿਆ। ਕਿਰਨ ਵੀ ਆ ਕੇ ਕੋਲ ਬੈਠਦੀ ਹੋਈ ਕਹਿਣ ਲੱਗੀ, ਹੋਰ ਕਾਲੇ ਸੁਣਾ ਫਿਰ ਕੋਈ ਪਿੰਡ ਦੀ ਗੱਲਬਾਤ, ਤੂੰ ਤਾਂ ਜਮਾਂ ਹੀ ਚੁੱਪਚਾਪ ਹੋਇਆ ਬੈਠਾ। ਕਾਲਾ, ਭਾਬੀ ਕੀ ਸੁਣਾਵਾਂ, ਸਭ ਉਹੀ ਪੁਰਾਣੀਆਂ ਗੱਲਾਂ ਤਾਂ ਨੇ। ਅੱਜ ਦੀ ਗੱਲ ਸੁਣ ਲਓ, ਚਰਨੋਂ ਭਾਬੀ ਦੀ, ਉਸਨੇ ਮੇਰੇ ਆਉਣ ਲੱਗੇ ਕੀ ਕੀਤਾ। ਭਾਬੀ, ਸੁਣ ਫਿਰ ਕੀ ਕਰਤਾ ਹੁਣ ਉਹਨਾਂ ਨੇ? ਕਾਲਾ, ਜਦ ਮੈਂ ਅੱਜ ਘਰੋਂ ਤੁਰਨ ਲੱਗਾ ਸੀ ਤਾਂ ਚਰਨੋਂ ਭਾਬੀ ਕਹਿਣ ਲੱਗੀ ਕਿ ਤੂੰ ਕਿਹੜਾ ਪੜ੍ਹ ਕੇ ਡੀਸੀ ਲੱਗ ਜਾਣਾ, ਸਾਰੀ ਉਮਰ ਮੱਝਾਂ ਦੀਆਂ ਪੂਛਾਂ ਹੀ ਤਾਂ ਮਰੋੜਨੀਆਂ। ਉਹ ਕਿਉਂ ਕਰਦੇ ਨੇ ਏਦਾਂ ਮੇਰੇ ਨਾਲ, ਜਦ ਕਿ ਮੈਂ ਉਹਨਾਂ ਸਾਹਮਣੇ ਕਦੇ ਬੋਲਿਆ ਤੱਕ ਵੀ ਨਹੀਂ। ਗੁਰਨਾਮ, ਇਸ ਵਿੱਚ ਤੇਰੀ ਗਲਤੀ ਨਹੀਂ, ਉਹਨਾਂ ਦਾ ਸੁਭਾਅ ਹੀ ਏਦਾਂ ਦਾ, ਉਹ ਤਾਂ ਕਿਸੇ ਨੂੰ ਨਹੀਂ ਬਖਸ਼ਦੀ, ਸਾਡੇ ਨਾਲ ਕਿਹੜਾ ਉਸ ਦਿਨ ਪਿੰਡ ਗਿਆਂ ਨਾਲ ਘੱਟ ਕੀਤੀ ਸੀ ਉਹਨਾਂ ਨੇ, ਪੁੱਛ ਲੈ ਕਿਰਨ ਤੋਂ। ਕਿਰਨ, ਤੇ ਹੋਰ ਅਸਾਂ ਨੂੰ ਤਾਂ ਉਸ ਦਿਨ ਇੰਨੀ ਸਵਾਦ ਚਾਹ ਵੀ ਵਿਚਾਲੇ ਛੱਡ ਕੇ ਭੱਜਣਾ ਪਿਆ। ਇੰਨਾ ਆਖ ਕੇ ਉਹ ਤਿੰਨੋਂ ਹੱਸਣ ਲੱਗ ਪਏ। ਗੁਰਨਾਮ, ਕੁਲਵੀਰ ਹੁਣ ਤੇਰੇ ਕੋਲ ਇਹੀ ਇੱਕ ਮੌਕਾ ਭਾਬੀ ਨੂੰ ਉਹਨਾਂ ਸਭ ਨੂੰ ਗਲਤ ਸਾਬਿਤ ਕਰਨ ਦਾ ਜੋ ਤੇਰੇ ਬਾਰੇ ਏਦਾਂ ਸੋਚਦੇ ਆ। ਤੂੰ ਬਸ ਟੈਸਟ ਕਲੀਅਰ ਕਰ ਲੈ, ਬਾਕੀ ਮੈਂ ਬੈਠਾ ਸਭ ਸੈੱਟ ਕਰ ਦਿਆਂਗਾ। ਕਾਲਾ, ਹਾਂਜੀ ਵੀਰੇ। ਏਦਾਂ ਹੀ ਗੱਲਾਂ ਬਾਤਾਂ ਕਰਦੇ ਰੋਟੀ ਦਾ ਟਾਈਮ ਹੋ ਗਿਆ ਤੇ ਰੋਟੀ ਪਾਣੀ ਖਾ ਕੇ ਕਾਲਾ ਆਪਣੇ ਕਮਰੇ 'ਚ ਚਲਾ ਗਿਆ। ਕਿਤਾਬਾਂ ਚੱਕ ਕੇ ਪੜ੍ਹਨ ਬੈਠ ਗਿਆ। ਥੋੜ੍ਹਾ ਚਿਰ ਪੜ੍ਹਨ ਤੋਂ ਬਾਅਦ ਉਸਦੀ ਗੱਡੀ ਇੱਕ ਜਗ੍ਹਾ ਤੇ ਆ ਕੇ ਅਟਕ ਗਈ। ਉਸਦਾ ਵਾਰ-ਵਾਰ ਕੋਸ਼ਿਸ਼ ਕਰੇ ਪਰ ਉਸਨੂੰ ਸਮਝ ਨਾ ਆਵੇ ਇਸਦਾ ਮਤਲਬ ਕੀ ਸੀ। ਫਿਰ ਉਸਨੇ ਫੋਨ ਚੱਕਿਆ ਤੇ ਹਰਲੀਨ ਨੂੰ ਫੋਨ ਲਗਾ ਲਿਆ। ਹਰਲੀਨ, ਮੈਂ ਹੁਣੇ ਤੁਹਾਨੂੰ ਹੀ ਯਾਦ ਕਰ ਰਹੀ ਸੀ। ਕਾਲਾ, ਤੇ ਦੇਖ ਲਓ, ਮੈਂ ਵੀ ਆ ਗਿਆ ਫਿਰ। ਹਰਲੀਨ, ਹਾਂਜੀ। ਕਾਲਾ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਆ, ਤੁਸੀਂ ਦੱਸੋਗੇ ਕੁਝ ਉਸਦੇ ਬਾਰੇ? ਹਰਲੀਨ, ਮੈਂ ਨਹੀਂ ਦੱਸੂ ਤਾਂ ਹੋਰ ਕੌਣ ਦੱਸੂ? ਦੱਸੋ ਕੀ ਨਹੀਂ ਸਮਝ ਆ ਰਿਹਾ? ਕਾਲਾ ਜੋ ਉਸਨੂੰ ਸਮਝ ਨਹੀਂ ਆ ਰਿਹਾ ਸੀ, ਉਸਨੇ ਪੜ੍ਹ ਕੇ ਹਰਲੀਨ ਨੂੰ ਦੱਸਿਆ ਤੇ ਉਸਨੇ ਉਸਨੂੰ ਉਸਦੇ ਬਾਰੇ ਪੂਰਾ ਡਿਟੇਲ ਵਿੱਚ ਸਮਝਾਇਆ ਤੇ ਕਹਿਣ ਲੱਗੀ, ਹਾਂਜੀ ਆ ਗਿਆ ਹੁਣ ਸਮਝ। ਕਾਲਾ, ਹਾਂਜੀ ਆ ਗਿਆ। ਹਰਲੀਨ, ਤੇ ਹੋਰ ਕੁਝ ਵੀ ਨਹੀਂ ਪਤਾ ਲੱਗ ਰਿਹਾ ਤਾਂ ਹੁਣੇ ਪੁੱਛ ਲਓ, ਕਿਉਂਕਿ ਅੱਜ ਮੈਂ ਜੋ ਵੀ ਪੜ੍ਹਾਇਆ ਕੱਲ੍ਹ ਨੂੰ ਮੈਂ ਉਸੇ ਵਿੱਚ ਤੁਹਾਨੂੰ ਸਵਾਲ ਜਵਾਬ ਕਰਨੇ ਆ। ਕਾਲਾ, ਕੋਈ ਗੱਲ ਨਹੀਂ ਜੀ, ਪੁੱਛ ਲੈਣਾ, ਮੈਂ ਤਿਆਰੀ ਪੂਰੀ ਕਰਕੇ ਹੀ ਸੌਵਾਂਗਾ। ਹਰਲੀਨ, ਏਦਾਂ ਹੀ ਮਨ ਲਗਾ ਕੇ ਤਿਆਰੀ ਕਰੋਗੇ ਨਾ ਤਾਂ ਕੁਝ ਵੀ ਮੁਸ਼ਕਿਲ ਨਹੀਂ ਹੈ। ਕਾਲਾ, ਉਹ ਤਾਂ ਹੈ, ਪਰ ਅੱਜ ਤੁਸੀਂ ਚੰਗੇ ਨਹੀਂ ਕੀਤੇ ਮੇਰੇ ਨਾਲ। ਕੱਲ੍ਹ ਆਇਓ ਸਹੀ, ਮੈਂ ਬੁਲਾਉਣਾ ਨਹੀਂ ਤੁਹਾਨੂੰ। ਹਰਲੀਨ, ਅੱਛਾ ਜੀ, ਹਾਲੇ ਤੱਕ ਨਾਰਾਜ਼ਗੀ ਆ ਮੇਰੇ ਨਾਲ ਉਸ ਗੱਲ ਨੂੰ ਲੈ ਕੇ? ਇੱਕ ਗੱਲ ਦੱਸਾਂ, ਦਿਲ ਤਾਂ ਮੇਰਾ ਵੀ ਉਦੋਂ ਕਰ ਰਿਹਾ ਸੀ ਤੁਹਾਨੂੰ ਘੁੱਟ ਕੇ ਸੀਨੇ ਨਾਲ ਲਗਾਉਣ ਨੂੰ, ਜਦ ਤੁਸੀਂ ਇੰਨੇ ਪਿਆਰ ਨਾਲ ਕਿਹਾ ਸੀ। ਕਾਲਾ, ਫਿਰ ਤੁਸੀਂ ਕੀਤੀ ਕਿਉਂ ਨਹੀਂ? ਹਰਲੀਨ, ਬੁੱਗੇ ਸਬਰ ਵੀ ਕਰੀਦਾ ਹੁੰਦਾ, ਚੱਲ ਕੋਈ ਨਹੀਂ, ਕੱਲ੍ਹ ਨੂੰ ਕਰੂੰਗੀ ਪੱਕਾ, ਠੀਕ ਹੈ, ਜਿੰਨੀਆਂ ਤੁਸੀਂ ਕਹੋਗੇ। ਹੁਣ ਤਾਂ ਖੁਸ਼ ਹੋ? ਕਾਲਾ, ਹਾਂਜੀ ਬਹੁਤ ਖੁਸ਼। ਹਰਲੀਨ, ਹੋਰ ਦੱਸੋ ਕੋਈ ਸਵਾਲ ਹੈ ਜੋ ਸਮਝ ਨਹੀਂ ਆ ਰਿਹਾ? ਕਾਲਾ, ਜੋ ਜੋ ਸਮਝ ਨਹੀਂ ਆ ਰਿਹਾ ਸੀ ਉਹ ਕਾਲਾ ਦੱਸਦਾ ਗਿਆ ਤੇ ਹਰਲੀਨ ਸਮਝਾਉਂਦੀ ਗਈ। ਏਦਾਂ ਹੀ ਗੱਲਾਂ ਕਰਦਿਆਂ ਉਹਨਾਂ ਨੂੰ ਦੇਰ ਰਾਤ ਹੋ ਗਈ ਤੇ ਫਿਰ ਹਰਲੀਨ ਨੇ ਇਹ ਕਹਿ ਕੇ ਫੋਨ ਬੰਦ ਕਰਵਾਇਆ ਕਿ ਮੈਂ ਸਵੇਰੇ ਸਕੂਲ ਵੀ ਜਾਣਾ। ਫਿਰ ਦੋਵੇਂ ਸੌਂ ਗਏ। ਅਗਲੇ ਦਿਨ ਕਾਲਾ ਜਦ ਉੱਠਿਆ ਤਾਂ ਖਿੜਕੀ ਚੋਂ ਸੂਰਜ ਝਾਕੀਆਂ ਮਾਰ ਰਿਹਾ ਸੀ ਤੇ ਜਲਦੀ ਨਾਲ ਉੱਠਦੇ ਹੋਏ ਕਹਿਣ ਲੱਗਾ, ਲੈ ਬਈ ਕਾਲਿਆ, ਮਰ ਗਏ ਅੱਜ ਤਾਂ, ਕੰਮ ਰਹਿ ਗਏ ਸਾਰੇ। ਤੇ ਉਹ ਉੱਠ ਕੇ ਬਾਹਰ ਜਾਣ ਲੱਗਾ ਤਾਂ ਉਸਨੂੰ ਯਾਦ ਆਇਆ ਕਿ ਉਹ ਤਾਂ ਸ਼ਹਿਰ ਭਾਬੀ ਹੋਣਾਂ ਕੋਲ ਆਇਆ ਹੋਇਆ ਤੇ ਫਿਰ ਆਪਣੇ ਆਪ ਤੇ ਹੱਸਦਾ ਹੋਇਆ ਆ ਕੇ ਫਿਰ ਬਿਸਤਰ ਤੇ ਲੇਟ ਗਿਆ। ਫੋਨ ਚੱਕਿਆ ਤਾਂ ਹਰਲੀਨ ਦਾ ਗੁੱਡ ਮਾਰਨਿੰਗ ਦਾ ਮੈਸੇਜ ਆਇਆ ਹੋਇਆ ਸੀ। ਉਸ ਨੂੰ ਰਿਪਲਾਈ ਕਰਕੇ ਉਹ ਫਿਰ ਪੈ ਗਿਆ। 7:30 ਵਜੇ ਭਾਬੀ ਉਸ ਨੂੰ ਉਠਾਉਣ ਆਈ ਤੇ ਥੱਲੇ ਆ ਕੇ ਚਾਹ ਪੀਣ ਲਈ ਕਿਹਾ। ਕਾਲਾ ਉੱਠ ਕੇ ਨਹਾ ਧੋ ਕੇ ਥੱਲੇ ਆ ਗਿਆ ਤੇ ਗੁਰਨਾਮ ਤਿਆਰ ਹੋਇਆ ਡਾਈਨਿੰਗ ਟੇਬਲ ਤੇ ਬੈਠਾ ਨਾਸ਼ਤੇ ਦੀ ਵੇਟ ਕਰ ਰਿਹਾ ਸੀ। ਕਾਲਾ ਜਾ ਕੇ ਉਸ ਕੋਲ ਬੈਠ ਗਿਆ। ਭਾਬੀ ਕਾਲੇ ਲਈ ਚਾਹ ਤੇ ਗੁਰਨਾਮ ਲਈ ਨਾਸ਼ਤਾ ਲੈ ਕੇ ਆਈ ਤੇ ਆ ਕੇ ਉਹਨਾਂ ਕੋਲ ਬੈਠ ਗਈ।